ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ। ਤੁਮ ਹੀ ਸੱਜਨ ਸੁਹੇਲੇ। ਰਾਖੋ ਰਾਖਣਹਾਰ ਦਿਆਲਾ। ਨਾਨਕ ਕਰ ਕੇ ਗੋਲੇ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ। ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਗੁਣ ਗਾਵਤ ਤੇਰੀ ਉਤਰਸਿ ਮੈਲ, ਬਿਨ ਸਜਾਏ ਹਉਮੈ ਬਿਖ ਫੈਲ। ਰੱਬ ਦੇ ਗੁਣ ਗਾਉਂਦਿਆਂ, ਰੱਬ ਦੀ ਬੰਦਗੀ ਕਰੀਦਿਆਂ, ਸਤਿਗੁਰੂ ਕਹਿੰਦੇ ਨੇ ਇਹਦੀ ਮੈਲ ਲਹਿ ਜਾਂਦੀ ਹੈ, ਮੈਲ ਲਹਿੰਦੀ ਹੈ ਤੇ ਜਿਹੜੇ ਜਨਮਾਂ ਜਨਮਾਂਤਰਾਂ ਦੀ ਵਿਕਾਰਾਂ ਦੀ ਮੈਲ ਲੱਗੀ ਹੈ। ਇੱਕ ਮੈਲ ਲੱਗ ਗਈ ਹੈ ਤੇ ਦੂਸਰਾ ਸਤਿਗੁਰੂ ਕਹਿੰਦੇ ਨੇ ਜਿਹੜਾ ਇਹਨੇ ਵਿਖ ਦਾ ਫੈਲ ਕਰ ਲਿਆ, ਵਿਖ ਦਾ ਇਹਨੇ ਖਿਲਾਰਾ ਕਰ ਲਿਆ, ਕਾਮ ਦਾ ਆਪਣਾ ਖਿਲਾਰਾ, ਕ੍ਰੋਧ ਦਾ ਆਪਣਾ ਖਿਲਾਰਾ, ਲੋਭ ਮੋਹ ਹੰਕਾਰ, ਜਿਹੜੇ ਇਹ ਦੈਵੀ ਸ਼ਕਤੀਆਂ ਨੇ ਰੱਬ ਨੇ ਦਿੱਤੀਆਂ ਹੋਈਆਂ ਇਨਸਾਨ ਨੂੰ, ਤਾਂ ਇਹਨਾਂ ਨੂੰ ਇਨਸਾਨ ਨੇ ਔਗਣ ਬਣਾ ਲਿਆ, ਇਹਨੂੰ ਜ਼ਹਿਰ ਬਣਾ ਲਿਆ ਇਹਨਾਂ ਨੂੰ। ਹੁਣ ਇਹ ਜ਼ਹਿਰ ਫੈਲੀ ਪਈ ਹੈ, ਇਸ ਜ਼ਹਿਰ ਨੂੰ ਕਿਵੇਂ ਕੰਟਰੋਲ ਕੀਤਾ ਜਾ ਸਕਦਾ ਹੈ? ਸਤਿਗੁਰੂ ਕਹਿੰਦੇ ਨੇ ਕੰਟਰੋਲ ਇਹ ਹੈ ਕਿ ਜੇ ਇਨਸਾਨ ਧਰਮ ਦੇ ਨਾਲ ਜੁੜੇ ਤਾਂ, ਕਿਉਂਕਿ ਜਦੋਂ ਧਰਮ ਦੇ ਨਾਲ ਜੁੜੇਗਾ ਤਾਂ ਇਹਨੂੰ ਅਲਫਾਜ਼ ਇਹਦੇ ਕੰਨਾਂ ਦੇ ਵਿੱਚ ਪੈਣਗੇ ਕਿ ਜਿਵੇਂ ਤੁਰ ਕੀ ਬਾਣੀ ਆਉਂਦੀ ਹੈ, ਰੱਬ ਦੇ ਪਿਆਰੇ ਸੁਣਾਉਣਗੇ, ਇਹਦੇ ਕੰਨਾਂ ਦੇ ਵਿੱਚ ਪਏਗੀ, ਤਾਂ ਉਹਨੇ ਅੰਦਰੋਂ ਵੀ ਮੈਲ ਧੋਣੀ ਹੈ ਅਤੇ ਇਹਦਾ ਆਉਣ ਵਾਲਾ ਸਮਾਂ ਵੀ ਰੁਸ਼ਨਾਉਣ ਕਰਨਾ ਹੈ। ਸਤਿਗੁਰੂ ਕਹਿੰਦੇ ਨੇ ਰੱਬ ਦੀ ਬੰਦਗੀ ਕੀਤੀ, ਤੇਰੀ ਮੈਲ ਗਈ। ਰੱਬ ਦੀ ਬੰਦਗੀ ਕੀਤੀ ਬਿਨ ਸਜਾਏ, ਤੇਰੇ ਜਿਹੜੇ ਖਿਲਾਰਾ ਪਿਆ, ਤੇਰਾ ਅਨੇਕਾਂ ਪ੍ਰਕਾਰ ਦਾ ਸਾਡਾ ਖਿਲਾਰਾ ਹੈ, ਅਤੇ ਜਿਹੜਾ ਅਸੀਂ ਅਵਰ ਕਾਜ ਤੇਰਾ ਕਿਤੈ ਨਾ ਕਾਮ।
ਖਿਲਾਰਾ ਅਸੀਂ ਉਹ ਪਾਇਆ ਹੋਇਆ ਜਿਹੜਾ ਖਿੰਨ ਮਾਤਰ ਵੀ ਰੱਬ ਦੇ ਦਰ ਤੇ ਪ੍ਰਵਾਨ ਨਹੀਂ ਹੈ, ਤਿਲ ਜਿੰਨਾ ਵੀ ਰੱਬ ਦੇ ਦਰ ਤੇ ਪ੍ਰਵਾਨ ਨਹੀਂ ਹੈ, ਅਸੀਂ ਨੇ ਉਹ ਖਿਲਾਰਾ ਪਾਇਆ ਹੋਇਆ ਹੈ। ਸਤਿਗੁਰੂ ਕਹਿੰਦੇ, ਇਹ ਤੇਰੇ ਕੰਮ ਜੋ ਤੂੰ ਕਰਦਾ ਪਿਆ, ਰੱਬ ਦੇ ਦਰ ਤੇ ਇੱਕ ਵੀ ਕੰਮ ਨਹੀਂ ਆਉਣਾ। ਆਪਣੀ ਜ਼ਹਿਰ ਨੂੰ, ਆਪਣੇ ਵਿਕਾਰਾਂ ਨੂੰ ਸਤਿਗੁਰੂ ਕਹਿੰਦੇ ਕੰਟਰੋਲ ਦੇ ਵਿੱਚ ਕਰਨਾ, ਜਿਨ੍ਹਾਂ ਨੂੰ ਮਾਰਨਾ ਗੁਰੂ ਦੀ ਬੰਦਗੀ ਦੇ ਨਾਲ ਹੋ ਸਕਦਾ। ਉਹ ਹੈ ਅਚਿੰਤ ਬਸੈ ਸੁਖ ਨਾਲ। ਜਦੋਂ ਗੁਣ ਗਾਵੇਂਗਾ, ਰੱਬ ਨੇ ਤੇਰੇ ਤੇ ਇਹ ਅਜਾਮਤ ਵਰਤਾਉਣੀ ਹੈ, ਇਹ ਕਿਰਪਾ ਕਰਨੀ ਹੈ ਕਿ ਤੇਰੀ ਮੈਲ ਲਹੇਗੀ। ਅਤੇ ਮੈਲ ਦਾ ਸਤਿਗੁਰੂ ਕਹਿੰਦੇ ਨੇ ਇਨਸਾਨ ਨੂੰ ਇਤਨਾ ਨਰਕ ਦੇ ਕੰਢੇ ਤੇ ਖੜ੍ਹਾ ਕੀਤਾ ਹੋਇਆ, ਇਹ ਇਨਸਾਨ ਆਪਣੇ ਆਪ ਦੇ ਵਿੱਚ ਇੱਕ ਮੈਲਾ ਹੋ ਗਿਆ। ਦੁਨੀਆ ਦੇ ਵਿੱਚ ਚੱਲਦਿਆਂ ਹਰ ਇੱਕ ਰਿਸ਼ਤੇ ਦੇ ਵਿੱਚ ਇਹਦੀ ਮਲੀਨਤਾ ਹੈ ਇਨਸਾਨ ਦੇ ਕੋਲ। ਰੱਬ ਦੇ ਦਰ ਤੇ ਜਾਂਦਾ ਤਾਂ ਇਹਦੇ ਕੋਲ ਮਲੀਨਤਾ ਹੈ। ਕੋਈ ਟਿਕਾਣਾ ਇੱਦਾਂ ਦਾ ਨਹੀਂ ਇਨਸਾਨ ਦਾ ਕਿ ਜਿੱਥੇ ਮੈਲ ਨਾ ਹੋਵੇ, ਮੈਲ ਦੇ ਨਾਲ ਭਰਿਆ ਹੋਇਆ। ਰੱਬ ਦੀ ਬੰਦਗੀ ਕੀਤਿਆਂ ਮੈਲ ਲਹਿੰਦੀ ਹੈ, ਦੂਸਰੇ ਦਾ ਜਿਹੜਾ ਖਿਲਾਰਾ ਪਿਆ ਉਹ ਕੰਟਰੋਲ ਦੇ ਵਿੱਚ ਆਉਂਦਾ, ਇਹਦਾ ਕਾਮ ਕ੍ਰੋਧ ਕੰਟਰੋਲ ਦੇ ਵਿੱਚ ਆਉਂਦੇ ਨੇ। ਤਾਂ ਜਦੋਂ ਕੰਟਰੋਲ ਦੇ ਵਿੱਚ ਆਉਂਦੇ ਨੇ, ਮੈਲ ਇਹਦੀ ਲਹਿੰਦੀ ਹੈ, ਲਾਜ਼ਮੀ ਹੈ। ਫਿਰ ਤਾਂ ਇਨਸਾਨ ਨੇ ਅਚਿੰਤ ਹੀ ਹੋਣਾ, ਸਾਰੀਆਂ ਚਿੰਤਾਵਾਂ ਖਤਮ ਹੋ ਗਈਆਂ ਤਾਂ ਫਿਰ ਸੁੱਖ ਹੀ ਸੁੱਖ ਹੈ, ਆਨੰਦ ਹੀ ਆਨੰਦ ਹੈ। ਹੋਏ ਅਚਿੰਤ ਬਸੈ ਸੁਖ ਨਾਲ। ਜਿਹੜੇ ਸੁੱਖਾਂ ਨੂੰ ਲੱਭਦਾ ਹੋਇਆ ਇਨਸਾਨ ਨੇ ਦੁਨੀਆ ਭਰ ਦੀ ਮੈਲ ਲਾਹ ਲਈ, ਆਪਣੇ ਮੈਲ ਇਹਨੇ ਕਮਾ ਲਈ ਹੈ, ਦੁਨੀਆ ਭਰ ਦਾ ਖਿਲਾਰਾ ਇਹਨੇ ਇਕੱਠਾ ਕਰ ਲਿਆ। ਤਾਂ ਸਤਿਗੁਰੂ ਕਹਿੰਦੇ ਨੇ ਉਹ ਸਕੂਨ ਮਿਲਿਆ ਕਿੱਥੇ? ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚੋਂ। ਕਿਨ ਕਾ ਏਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੈ। ਤਾਂ ਸਤਿਗੁਰੂ ਕਹਿੰਦੇ ਨੇ ਜਦੋਂ ਗੁਰੂ ਦਾ ਸ਼ਬਦ ਸੁਣਿਆ, ਗੁਰੂ ਦੇ ਅਲਫਾਜ਼ ਦੇ ਨਾਲ ਜੁੜਿਆ, ਗੁਰੂ ਨੇ ਇਹਨੂੰ ਗਿਆਨ ਦਿੱਤਾ, ਇਹ ਹੁਣ ਇਹ ਅਚਿੰਤ ਹੋ ਗਿਆ। ਕਿਉਂਕਿ ਗੁਰੂ ਸਾਨੂੰ ਅਚਿੰਤ ਹੀ ਕਰਦੇ ਨੇ ਨਾ, ਉਹ ਹੈ ਕਿ ਬੇਫਿਕਰ ਹੋ ਜਾ, ਬੇਪਰਵਾਹ ਹੋ ਜਾ। ਜ਼ਿੰਦਗੀ ਦੇ ਵਿੱਚ ਚੱਲਦਿਆਂ ਹੋਇਆਂ ਜੋ ਵਾਪਰਨਾ, ਰੱਬ ਨੇ ਦੁੱਖ ਸੁੱਖ ਸਾਡੇ ਨਾਲ ਲਿਖੇ ਨੇ। ਦੁੱਖ ਸੁੱਖ ਦੋਇ ਦਰ ਕੱਪੜੇ ਪਹਿਰੈ ਜਾਏ ਮਨੁੱਖ। ਕਿ ਇਨਸਾਨ ਇਕੱਲਾ ਸੁੱਖ ਦੀ ਮੰਗ ਕਰੇ ਜਾਂ ਇਕੱਲਾ ਦੁੱਖ ਦੀ ਮੰਗ ਕਰੇ, ਇੱਦਾਂ ਨਹੀਂ ਹੋ ਸਕਦਾ। ਇਹ ਰੱਬ ਨੇ ਨਿਯਮ ਬਣਾਇਆ, ਦਿਨ ਬਣਾਈ, ਰਾਤ ਬਣਾਇਆ, ਨਰ ਬਣਾਇਆ, ਮਾਦਾ ਬਣਾਇਆ। ਇਹ ਰੱਬ ਦੀ ਆਪਣੀ ਅਦੁੱਤੀ ਦਾਤ ਹੈ। ਰੱਬ ਨੇ ਜੋ ਬਣਾਏ ਨੇ, ਦਿਵਸ ਰਾਤ ਦੋਇ ਦਾਈ ਦਾਇਆ। ਹੁਣ ਦਾਈ ਦਾਇਆ ਨੇ ਇਨਸਾਨ ਨੂੰ, ਦਿਵਸ ਰਾਤ ਦੋਇ ਦਾਈ ਦਾਇਆ। ਇੱਕ ਦਾਇਆ ਹੈ, ਇੱਕ ਦਾਈ ਹੈ। ਇੱਕ ਦਿਨੇ ਖਿਡਾਣ ਦੇ ਵਿੱਚ ਜ਼ਿੰਦਗੀ ਲੰਘ ਗਈ, ਸਾਨੂੰ ਰੱਬ ਦੇ ਦਰ ਤੋਂ ਦੂਰ ਰੱਖਿਆ, ਅਤੇ ਇੱਕ ਰਾਤ ਨੂੰ ਜਿਹੜਾ ਰਤਾ ਭਰ ਵੀ ਬੰਦਗੀ ਨਹੀਂ ਹੈ। ਹਾਂ, ਇਤਨੀ ਗੱਲ ਹੈ ਕਿ ਬੁਰੇ ਕਾਮ ਕੋ ਉਠ ਖਲੋਇਆ, ਨਾਮ ਕੀ ਵੇਲੇ ਪੈ ਪੈ ਸੋਇਆ।
ਹੁਣ ਦਾਈ ਦਾਇਆ ਇਹਨੂੰ ਪਾਲ ਰਹੀ ਹੈ ਇਨਸਾਨ ਨੂੰ। ਇੱਥੇ ਉਮਰ ਦਾ ਤਕਾਜ਼ਾ ਨਹੀਂ ਹੈ, ਉਮਰ ਭਾਵੇਂ ਜਿਤਨੀ ਮਰਜ਼ੀ ਹੈ। ਜਿਸ ਤਰ੍ਹਾਂ ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਸਤਿਗੁਰੂ ਕਹਿੰਦੇ ਨੇ ਤੂੰ ਹੋਣਾ ਅਚਿੰਤ। ਕਿਵੇਂ ਹੋਵੇਂਗਾ ਅਚਿੰਤ? ਦਿਨ ਖਾਣ ਪੀਣ ਦੇ ਵਿੱਚ ਲੰਘਾ ਦਿੱਤਾ, ਰਾਤੀ ਸੌਣ ਦੇ ਵਿੱਚ ਲੰਘਾ ਦਿੱਤੀ, ਰੱਬ ਦੀ ਬੰਦਗੀ ਕਿਹੜੇ ਸਮੇਂ ਕਰੇ? ਨਹੀਂ ਹੋ ਸਕਦੀ। ਹੁਣ ਰੱਬ ਦੀ ਬੰਦਗੀ, ਸਤਿਗੁਰੂ ਕਹਿੰਦੇ ਨੇ ਕੋਈ ਸਮਾਂ ਵੱਖਰਾ ਨਹੀਂ ਹੈ ਕਿ ਤੂੰ ਆਪਣੀ ਸਮਾਂ ਵੱਖਰਾ ਕੱਢੇ, ਕੰਮ ਕਾਰ ਛੱਡ ਕੇ ਤੂੰ ਚੌਂਕੜਾ ਮਾਰ ਕੇ ਬੈਠੇ। ਰੱਬ ਦੀ ਬੰਦਗੀ ਹੀ ਤੇਰੀ ਕਿਰਤ ਹੀ ਰੱਬ ਦੀ ਬੰਦਗੀ ਹੈ। ਤੇਰਾ ਬੋਲਣਾ, ਵੇਖਣਾ, ਚੱਲਣਾ, ਤੇਰਾ ਹਰ ਇੱਕ ਪਹਿਲੂ ਰੱਬ ਦੀ ਬੰਦਗੀ ਹੈ, ਜੇ ਆਪਣੇ ਪਹਿਲੂ ਨੂੰ ਸੁਧਾਰ ਕੇ ਚੱਲੇ। ਹੁਣ ਸਤਿਗੁਰਾਂ ਦੇ ਕੋਲ ਨੇ, ਇਹਨੇ ਪਹਿਲੂ ਸਤਿਗੁਰਾਂ ਨੂੰ ਦੇ ਦਿੱਤੇ। ਹੁਣ ਜਦੋਂ ਸਤਿਗੁਰਾਂ ਦੇ ਕੋਲ ਅਚਿੰਤ ਹੈ, ਬੇਫਿਕਰ ਹੈ। ਸਤਿਗੁਰੂ ਕਹਿੰਦੇ ਨੇ ਬੇਫਿਕਰ ਹੋ ਕੇ ਚੱਲ, ਕੀ ਪੱਲੇ ਪਵੇਗਾ? ਸੁੱਖ ਵਸੈ ਸੁੱਖ ਨਾਲ, ਸਾਰੇ ਸੁੱਖ ਤੇਰੇ ਕੋਲ ਹੋਣਗੇ। ਅੱਜ ਸੁੱਖਾਂ ਨੂੰ ਤਰਸਦਾ, ਦਰ ਦਰ ਦੀਆਂ ਠੋਕਰਾਂ ਖਾਂਦਾ ਪਿਆ, ਆਹ ਵੀ ਸੁੱਖ ਮਿਲ ਜੇ, ਇੱਦਾਂ ਵੀ ਤਰੱਕੀ ਹੋ ਜੇ, ਆਹ ਵੀ ਹੋ ਜੇ, ਪੱਲੇ ਪੈਂਦਾ ਨਹੀਂ ਹੈ। ਪਰ ਜਦੋਂ ਗੁਰੂ ਨੇ ਕਿਹਾ ਬੇਪਰਵਾਹ ਹੋ ਜਾ ਭਾਈ, ਸੁੱਖ ਅਸੀਂ ਤੇਰੇ ਕੋਲ ਲੈ ਕੇ ਆਵਾਂਗੇ, ਪਰ ਜੇ ਗੁਰੂ ਕੋਲ ਆਵੇਂਗਾ ਤਾਂ। ਗੁਰੂ ਕਾ ਬਚਨ ਵਸੈ ਜੀ, ਗੁਰੂ ਦਾ ਬਚਨ ਜੀ ਦੇ ਨਾਲ ਵਸਦਾ, ਜੇ ਬਚਨ ਕਮਾਵੇ ਤਾਂ। ਤਾਂ ਸਤਿਗੁਰੂ ਅੱਗੇ ਕਹਿੰਦੇ ਨੇ ਸਾਸ ਗਰਾਸ ਹਰ ਨਾਮ ਸਮਾਲ। ਸੁੱਖ ਚਾਹੀਦਾ, ਸਤਿਗੁਰੂ ਕਹਿੰਦੇ ਨੇ ਅਚਿੰਤ ਹੋ ਜਾ, ਬੇਫਿਕਰ ਹੋ ਜਾ। ਅਤੇ ਉਹ ਤੋਂ ਬਾਅਦ ਸਤਿਗੁਰੂ ਕਹਿੰਦੇ ਨੇ ਅਗਲਾ ਸਟੈਪ ਤੇਰਾ ਇਹ ਹੈ ਸਾਸ ਗਰਾਸ। ਸਾਸ ਗਰਾਸ ਹੁੰਦਾ ਜਿਸ ਤਰ੍ਹਾਂ ਆਪਾਂ ਸਾਹ ਲੈਂਦੇ ਹਾਂ, ਇੱਕ ਸਾਹ ਅੰਦਰ ਨੂੰ ਗਿਆ, ਇੱਕ ਬਾਹਰ ਨੂੰ ਛੱਡਦੇ ਹਾਂ, ਉਹਨੂੰ ਸਾਸ ਗਰਾਸ ਕਹਿੰਦੇ ਨੇ। ਸਾਸ ਗਰਾਸ ਹਰ ਨਾਮ ਸਮਾਲ। ਹੁਣ ਨਾ ਤਾਂ ਜਪਿਆ ਨਹੀਂ ਜਾ ਸਕਦਾ ਸਾਸ ਗਰਾਸ, ਕਿ ਬਾਹਰ ਵੀ ਛੱਡੀਏ ਉਦੋਂ ਵੀ ਵਾਹਿਗੁਰੂ, ਅੰਦਰ ਜਾਵੇ ਉਦੋਂ ਵੀ ਵਾਹਿਗੁਰੂ, ਮੁਸ਼ਕਲ ਹੈ। ਭਾਵੇਂ ਕੋਈ ਵੀ ਸ਼ਬਦ ਲਈਏ, ਰਾਮ ਕਹੀਏ, ਅੱਲਾ ਕਹੀਏ, ਨਹੀਂ ਲਿਆ ਜਾ ਸਕਦਾ। ਹੁਣ ਸਾਸ ਗਰਾਸ ਉਸ ਚੀਜ਼ ਨੂੰ ਕਹਿ ਰਹੇ ਨੇ ਕਿ ਉਹ ਹਰ ਵਕਤ ਰੱਬ ਦੇ ਭੈ ਦੇ ਵਿੱਚ ਚੱਲੇ, ਹਰ ਵਕਤ ਤੈਨੂੰ ਰੱਬ ਦੀ ਯਾਦ ਰਵੇ, ਉਹਨੂੰ ਕਹਿੰਦੇ ਨੇ ਸਾਸ ਗਰਾਸ। ਅਤੇ ਸਤਿਗੁਰੂ ਕਹਿੰਦੇ ਨੇ ਇੱਦਾਂ ਚੱਲੇਗਾ, ਇਹ ਚੇਤਾ ਰੱਖੀਂ, ਛਾਡ ਸਿਆਣਪ ਸਗਲੀ ਮਨਾ, ਸਾਰੀਆਂ ਸਿਆਣਪਾਂ ਆਪਣੀਆਂ ਛੱਡ ਦੇ। ਇਨਸਾਨ ਆਪਣੀ ਸਿਆਣਪ ਦੇ ਨਾਲ ਤਾਂ ਸਤਿਗੁਰੂ ਕਹਿੰਦੇ ਨੇ ਤੇਰੇ ਅਵਰ ਕਾਜ ਬਣ ਜਾਂਦੇ ਨੇ, ਜੇ ਕਿਸੇ ਅਰਥ ਨਹੀਂ ਰਹਿੰਦੇ। ਕਈ ਵਾਰ ਤਾਂ ਦੁਨੀਆ ਦੇ ਵਿੱਚ ਨਹੀਂ ਕੋਈ ਸਾਡੇ ਅਰਥ ਆਉਂਦੇ, ਕੋਈ ਵੀ ਕੰਮ ਅਸੀਂ ਕਰਦੇ ਹਾਂ। ਲੱਖਾਂ ਯਤਨ ਇਨਸਾਨ ਨੇ ਲਾਏ ਨੇ ਰੱਬ ਨੂੰ ਪਾਉਣ ਦੇ ਲਈ। ਪਹਾੜ ਦੀਆਂ ਕੰਦਰਾਂ 'ਤੇ ਚਲੇ ਗਏ, ਪਹਾੜ ਦੇ ਉਹ ਸਿੱਲ 'ਤੇ ਜਾ ਕੇ ਬਹਿ ਗਏ ਨੇ ਕਿ ਰੱਬ ਦੀ ਬੰਦਗੀ ਕਰੀਏ। ਭਗਤ ਕਬੀਰ ਜੀ ਕਹਿੰਦੇ ਨੇ ਮਾਨ ਮੁਨੀ ਮੁਨਵਰ ਗਲੇ, ਸਾਰੇ ਗਲ ਗਏ ਨੇ।
ਕਿਉਂਕਿ ਆਪਣੀ ਸਿਆਣਪ ਹੈ ਨਾ, ਰੱਬ ਦੀ ਸਿਆਣਪ ਇਹ ਹੈ, ਤੂੰ ਰਾਜ ਮੈਂ ਰਾਜ, ਜੋਗ ਮੈਂ ਜੋਗੀ, ਗ੍ਰਿਹਸਤ ਮਹਿ ਭੋਗੀ। ਗ੍ਰਿਹਸਤ ਦੇ ਵਿੱਚ ਰਹਿ ਕੇ, ਪਰਿਵਾਰ ਦੇ ਵਿੱਚ ਰਹਿ ਕੇ, ਦੁਨੀਆ ਦੇ ਵਿੱਚ ਰਹਿ ਕੇ ਉਸ ਦੁਨੀਆ ਦੇ ਮਾਲਕ ਨੂੰ ਪਾਇਆ ਜਾ ਸਕਦਾ ਹੈ। ਦੁਨੀਆ ਤੋਂ ਵੱਖ ਹੋ ਕੇ ਨਹੀਂ ਕਿਸੇ ਨੇ ਰੱਬ ਨੂੰ ਪਾਇਆ। ਦੁਨੀਆ ਤੋਂ ਵੱਖ ਹੋ ਕੇ ਤਾਂ ਕਸ਼ਟ ਮਿਲ ਸਕਦੇ ਨੇ, ਕਿਸੇ ਨੇ ਬੋਲਣਾ ਤਿਆਗਿਆ, ਕਿਸੇ ਨੇ ਖਾਣਾ ਤਿਆਗਿਆ, ਕਿਸੇ ਨੇ ਦੁਨੀਆ ਤੋਂ ਕੋਈ ਨਿਰਲੇਪ ਹੋ ਗਿਆ, ਕੋਈ ਕੁਝ, ਕੋਈ ਕੁਝ, ਇਹ ਕਸ਼ਟ ਹੋ ਸਕਦੇ ਨੇ। ਛੋਡੈ ਅੰਨ ਕਰੈ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ। ਨਾ ਸੁਹਾਗਣਾਂ ਦੇ ਵਿੱਚ, ਨਾ ਰੰਡੀਆਂ ਮਾਂ, ਨਾ ਭਗਤਾਂ ਦੇ ਵਿੱਚ, ਨਾ ਦੁਨੀਆਦਾਰੀਆਂ ਦੇ ਵਿੱਚ, ਕਿਸੇ ਦੇ ਵਿੱਚ ਨਹੀਂ ਆਉਂਦਾ ਇਨਸਾਨ। ਸਤਿਗੁਰੂ ਕਹਿੰਦੇ ਨੇ ਆਪਣੀ ਸਿਆਣਪ ਛੱਡ, ਛੱਡ ਸਿਆਣਪ ਸਗਲੀ ਮਨਾ, ਸਾਧ ਸੰਗ ਪਾਵੈ ਸੱਚ ਧਨਾ। ਹੁਣ ਸਾਨੂੰ ਸੱਚ ਧਨ ਚਾਹੀਦਾ ਅਤੇ ਜਿਹੜਾ ਧਨ ਗੁਰੂ ਦੇ ਕੋਲੋਂ ਮਿਲਦਾ ਉਹ ਜਿਤਨਾ ਖਰਚਾਂਗੇ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧੂ ਜੀ। ਜਿਤਨਾ ਅਸੀਂ ਖਰਚਦੇ ਹਾਂ ਉਤਨਾ ਵੱਧਦਾ। ਗੁਰੂ ਨੇ ਸਾਨੂੰ ਧਨ ਦੌਲਤ ਦਿੱਤੀ ਹੈ, ਸਤਿਗੁਰੂ ਕਹਿੰਦੇ ਇਹਨੂੰ ਵਰਤਾ, ਘਟੇਗੀ ਨਹੀਂ ਵਧੇਗੀ। ਰੱਬ ਨੇ ਤੈਨੂੰ ਕੁਝ ਦਿੱਤਾ, ਇਹਨੂੰ ਵਧਾਉਣਾ ਚਾਹੁੰਦਾ ਤਾਂ ਇਹਨੂੰ ਵੰਡ ਦੇ। ਵੰਡਣ ਦਾ ਭਾਵ ਤੇਰੀ ਯੋਗਤਾ ਦੇ ਅਨੁਸਾਰ ਤੂੰ ਹੈਲਪ ਕਰ, ਕਿਸੇ ਦੀ ਮਦਦ ਕਰ। ਸਤਿਗੁਰੂ ਕਹਿੰਦੇ ਨੇ ਉਹ ਧਨ ਘਟੇਗਾ ਨਹੀਂ, ਵਧੇਗਾ। ਅਤੇ ਸਤਿਗੁਰੂ ਸਭ ਤੋਂ ਵੱਡੀ ਗੱਲ ਧਨ ਦੀ ਕਰਦੇ ਨੇ। ਧਨਵਾਨ ਉਹ ਹੈ ਕਿ ਜਿਹੜਾ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਬਹਿੰਦਾ। ਸਾਧ ਸੰਗ ਪਾਵੈ ਸੱਚ ਧਨਾ। ਅੱਗੇ ਸਤਿਗੁਰੂ ਕਹਿੰਦੇ ਨੇ ਹਰ ਪੂੰਜੀ ਸੰਚ ਕਰੋ ਵਿਵਹਾਰ। ਇਨਸਾਨ ਦੇ ਲੱਖਾਂ ਯਤਨ ਨੇ ਕਿ ਇੱਧਰੋਂ ਵੀ ਮੈਂ ਪੂੰਜੀ ਇਕੱਠੀ ਕਰਾਂ, ਸੰਚ ਕਰਾਂ, ਮਤਲਬ ਇਕੱਠਾ ਕਰਨਾ, ਇੱਧਰੋਂ ਵੀ ਕਰਾਂ। ਪਰਪੰਚ ਹੁੰਦੇ ਨੇ ਇਨਸਾਨ ਦੇ, ਕਰਨੇ ਚਾਹੀਦੇ ਨੇ, ਪਰਿਵਾਰ ਦੇ ਲਈ ਦੁਨੀਆ ਕਰਦੀ ਹੈ। ਪਰ ਸਤਿਗੁਰੂ ਕਹਿੰਦੇ ਨੇ ਭਾਈ ਇੱਕ ਰੱਬ ਨੇ ਸੰਚ ਤੈਨੂੰ ਹੋਰ ਵੀ ਦਿੱਤਾ ਹੈ ਕਿ ਤੂੰ ਇਕੱਠੀ ਕਰੇ। ਉਹ ਨੇ ਤੇਰੇ ਚੰਗੇ ਕਰਮ, ਉਹ ਤੇਰੀ ਚੰਗੀ ਸੋਚ ਵਿਚਾਰ, ਉਹ ਹੈ ਰੱਬ ਦੀ ਯਾਦ। ਜਿਤਨੀ ਰੱਖੇਂਗਾ ਤੇਰਾ ਧਨ ਦੌਲਤ ਇਕੱਠੀ ਹੋ ਰਹੀ ਹੈ। ਜਿਵੇਂ ਤੂੰ ਪੂੰਜੀ ਇਕੱਠੀ ਕਰਦਾ, ਮਿਹਨਤ ਕਰਦਾ, ਬੜਾ ਲੱਖਾਂ ਯਤਨ ਕਰਦਾ ਇਨਸਾਨ, ਪਰਪੰਚ ਵੀ ਬੜੇ ਕਰਦਾ। ਹੁਣ ਇਹ ਤਾਂ ਪਤਾ ਹੈ ਕਿ ਜਿਹੜੀ ਆ ਪੂੰਜੀ ਇਕੱਠੀ ਕਰਦਾ, ਕੱਲ੍ਹ ਨੂੰ ਇਹਨੇ ਮੇਰੇ ਕੰਮ ਆਉਣਾ, ਮੇਰੇ ਕੰਮ ਨਹੀਂ ਤਾਂ ਮੇਰੇ ਪਰਿਵਾਰ ਦੇ ਕੰਮ ਆਏਗੀ, ਸਾਡੀ ਕਈ ਪੀੜ੍ਹੀਆਂ ਦੇ ਵਿੱਚ ਚੱਲੇਗੀ ਅਤੇ ਲੱਖਾਂ ਯਤਨ ਕੀਤੇ ਜਾਂਦੇ ਨੇ। ਹੁਣ ਸਤਿਗੁਰੂ ਕਹਿੰਦੇ ਇਹਦਾ ਤਾਂ ਪਤਾ ਹੈ, ਹੁਣ ਜਿਹੜੀ ਰੱਬ ਦੀ ਪੂੰਜੀ ਜਿਹੜੀ ਹੈ ਤਾਂ ਉਹ ਕਿੱਥੇ ਕੰਮ ਆਉਣੀ ਹੈ? ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਈਹਾ ਸੁੱਖ ਦਰਗਹਿ ਜੈਕਾਰ। ਕਿ ਹੈ ਕੋਈ ਰੱਬ ਦੇ ਦਰ 'ਤੇ ਕੋਈ ਜਾ ਰਿਹਾ ਅਤੇ ਸਾਰੇ ਆਪਣੇ ਆਸਣਾਂ ਤੋਂ ਖਲੋ ਜਾਂਦੇ ਨੇ, ਜੈਕਾਰੇ ਲਾਉਂਦੇ ਨੇ, ਕੌਣ ਆਇਆ ਭਾਈ? ਇਹ ਬੰਦਗੀ ਕਰਨ ਵਾਲਾ, ਇਹਨੇ ਸਾਰੀ ਜ਼ਿੰਦਗੀ ਸੱਚ ਇਕੱਠਾ ਕੀਤਾ, ਇਹਨੇ ਸਾਰੀ ਜ਼ਿੰਦਗੀ ਸੱਚ ਦਾ ਪੱਲਾ ਫੜਿਆ ਹੈ, ਇਹਨੇ ਧਨ ਉੱਦਾਂ ਦਾ ਇਕੱਠਾ ਕਰਿਆ, ਦੁਨੀਆ ਭਾਵੇਂ ਇੱਕ ਪਾਸੇ ਹੋ ਗਈ, ਇਹਨੇ ਸੱਚ ਤੋਂ ਨਿਤਾਰਾ ਨਹੀਂ ਹੋਇਆ, ਸੱਚ ਦਾ ਪੱਲਾ ਫੜ ਕੇ ਰੱਖਿਆ, ਇੱਦਾਂ ਦਾ ਧਨ ਇਕੱਠਾ ਕੀਤਾ, ਫਿਰ ਇਹਾਂ ਸੁੱਖ, ਇੱਥੇ ਵੀ ਸੁੱਖ ਹੈ। ਅਤੇ ਅੱਗੇ ਗੱਲ ਇਹ ਆ, ਉੱਥੇ ਤਾਂ ਫਿਰ ਜੈਕਾਰ ਹੀ ਲੱਗਦੇ ਨੇ, ਦਰਗਹਿ ਜੈਕਾਰ।
ਅਤੇ ਸਤਿਗੁਰੂ ਕਹਿੰਦੇ ਨੇ, ਸਰਬ ਨਿਰੰਤਰ ਏਕੋ ਦੇਖ। ਇਹ ਧਨਕ ਦੌਲਤ ਸਤਿਗੁਰੂ ਇਕੱਠੀ ਕਰਨਾ ਚਾਹੁੰਦੇ ਆ ਕਿ ਕਿਵੇਂ ਇਕੱਠੀ ਹੋ ਸਕਦੀ ਹੈ? ਬੰਦਗੀ ਕੀਤਿਆਂ ਹੋ ਸਕਦੀ ਹੈ, ਦਾਨ ਪੁੰਨ ਕੀਤਿਆਂ ਹੋ ਸਕਦੀ ਹੈ, ਜਾਂ ਕੋਈ ਹੋਰ ਹੀਲਾ ਕੀਤਿਆਂ ਹੋ ਸਕਦੀ ਹੈ, ਕਿਉਂਕਿ ਬੜੇ ਨੇ ਨਾ, ਕਿਸੇ ਨੇ ਭੰਡਾਰੇ ਲਾਏ ਨੇ, ਕਿਸੇ ਨੇ ਦਾਨ ਪੁੰਨ ਕੀਤਾ, ਕਿਸੇ ਨੇ ਬਹੁਤ ਕੁਝ ਕੀਤਾ। ਹੁਣ ਜੇ ਕੋਈ ਦਾਨ ਪੁੰਨ ਕਰਦਾ, ਦੂਜੇ ਦੀ ਸਮਰੱਥਾ ਨਹੀਂ ਹੈ, ਤਾਂ ਉਹ ਕਰਨਾ ਚਾਹੁੰਦਾ, ਫਿਰ ਕਿਵੇਂ ਖਿਦਮਤ ਕੀਤੀ ਜਾਵੇ? ਕਿਸੇ ਦੇ ਕੋਲ ਸਮਾਂ ਹੈ ਸੇਵਾ ਕਰਨ ਦਾ, ਕਿਸੇ ਦੇ ਕੋਲ ਜੰਜਾਲ ਇਤਨੇ ਨੇ ਜ਼ਿੰਦਗੀ ਦੇ, ਨਹੀਂ ਹੋ ਸਕਦੀ। ਤਾਂ ਸਤਿਗੁਰੂ ਇਹ ਕਿਵੇਂ ਧਨ ਇਕੱਠਾ ਕਰ ਸਕਦੇ ਆ ਜਿਹੜਾ ਤੁਸੀਂ ਕਹਿੰਦੇ ਹੋ ਇਹਾਂ ਸੁਖ ਦਰਗਹਿ ਜੈਕਾਰ, ਇੱਥੇ ਸੁੱਖ ਮਿਲਦਾ, ਦਰਗਾਹ ਦੇ ਵਿੱਚ ਫਿਰ ਜੈਕਾਰੇ ਲੱਗਦੇ ਨੇ ਨਾਂ ਦੇ ਕਿ ਫਲਾਣਾ ਆਇਆ ਭਾਈ, ਇਹ ਬੜੀ ਬੰਦਗੀ ਕਰਕੇ ਆਇਆ। ਤਾਂ ਐਦਾਂ ਦਾ ਸਕੂਨ ਹਰ ਕੋਈ ਚਾਹੁੰਦਾ। ਗੁਰੂ ਅਰਜਨ ਦੇਵ ਮਹਾਰਾਜ ਜੀ, ਉਹ ਕਿਵੇਂ ਮਿਲੇਗਾ? ਉਹ ਸਤਿਗੁਰੂ ਕਹਿੰਦੇ ਨੇ ਸਰਬ ਨਿਰੰਤਰ ਏਕੋ ਦੇਖ, ਇਹ ਤੋਂ ਬਿਨਾਂ ਕੋਈ ਹੀਲਾ ਨਹੀਂ ਹੈ ਕਿ ਸਾਰਿਆਂ ਦੇ ਅੰਦਰ ਤੂੰ ਰੱਬ ਨੂੰ ਵੇਖ। ਕੋਈ ਅਮੀਰ ਹੈ, ਉਹ ਰੱਬ ਨੇ ਬਖਸ਼ਿਸ਼ ਕੀਤੀ ਹੈ, ਕੋਈ ਮੁਫਲਸ ਹੈ, ਉਹ ਰੱਬ ਨੇ ਬਖਸ਼ ਰੱਬ ਦੀ ਹੈ। ਮੰਨ ਲਓ ਊਚ ਨੀਚ ਜੋ ਕੁਝ ਰੱਬ ਨੇ ਬਣਾਇਆ, ਇਹ ਰੱਬ ਦੀ ਆਪਣੀ ਖੇਡ ਹੈ। ਕਿਸੇ ਦੇ ਕੋਲ ਧਨ ਦੌਲਤ ਇਤਨੀ ਹੈ, ਕਈ ਕੁੱਟ ਘਾਲੈ, ਕਈ ਕੁੱਟ ਬੈਠਤੀ ਹੀ ਖਾਏ, ਜਿਨ੍ਹਾਂ ਨੂੰ ਗਰਾਹੀ ਵੀ ਤੋੜਨੀ ਨਹੀਂ ਪੈਂਦੀ, ਆਪਣੇ ਆਪ ਨੌਕਰ ਚਾਕਰ ਇਤਨੇ ਨੇ, ਮੂੰਹ ਦੇ ਵਿੱਚ ਪਾ ਰਹੇ ਨੇ। ਅਤੇ ਇੱਕ ਜਿਹੜੇ ਤਰਸਦੇ ਨੇ, ਉਹ ਤਰਸਦੇ ਨੇ ਕਿ ਉਹਨਾਂ ਨੂੰ ਇੱਕ ਗਰਾਹੀ ਵੀ ਨਹੀਂ ਮਿਲਦੀ, ਝੂਠ ਦੇ ਵਿੱਚੋਂ ਵੀ ਨਹੀਂ ਮਿਲਦੀ। ਕਈ ਕੋਟ ਘਾਲੈ ਥੱਕ ਪਏ, ਬੜੀ ਮਿਹਨਤ ਕਰਦੇ ਨੇ ਪਰ ਪ੍ਰਸ਼ਾਦਾ ਫਿਰ ਨਹੀਂ ਮਿਲਦਾ। ਸਤਿਗੁਰੂ ਕਹਿੰਦੇ ਨੇ ਇਹ ਭਾਈ ਰੱਬ ਦੀ ਖੇਡ ਹੈ, ਇਹ ਕਰਮਾਂ ਦੇ ਨੇ ਸਾਰੇ ਨਵੇੜੇ। ਧਰਮ ਦੇ ਮੁਤਾਬਕ ਤਾਂ ਬੜੇ ਚੱਲੇ ਨੇ, ਰੱਬ ਦੇ ਦਰ ਤੇ ਕਰਮਾਂ ਦੇ ਨਿਬੇੜੇ ਹੁੰਦੇ ਨੇ। ਸਰਬ ਨਿਰੰਤਰ ਏਕੋ ਦੇਖ, ਜਿਹੜਾ ਸਾਰਿਆਂ ਦੇ ਵਿੱਚ ਨਿਰੰਤਰ ਹੈ ਨਾ, ਤੂੰ ਇਹਨੂੰ ਇੱਕੋ ਜਿਹਾ ਵੇਖ। ਰੱਬ ਦੀ ਖੇਡ, ਚੰਗੇ ਕਰਮ ਬਣੇ, ਰੱਬ ਨੇ ਕਿਸੇ ਨੂੰ ਬੜਾ ਉੱਚਾ ਬਣਾ ਦਿੱਤਾ, ਧਨ ਦੌਲਤ ਬੜੀ ਦਿੱਤੀ, ਰੁਤਬੇ ਬੜੇ ਦਿੱਤੇ, ਅਤੇ ਰੱਬ ਦੀ ਨਜ਼ਰ ਉਪੱਟੀ ਹੋਈ ਹੈ ਤਾਂ ਉਹਨੂੰ ਮੰਗਿਆਂ ਵੀ ਖੈਰ ਨਹੀਂ ਮਿਲਦੀ। ਇਹ ਵੀ ਨਜ਼ਰ ਉਪੱਠੀ ਪਈ ਹੈ। ਮੰਨ ਲਓ ਦੋਨਾਂ ਨੂੰ ਵੇਖ ਕਿ ਉਹਦੇ ਅੰਦਰ ਵੀ ਰੱਬ ਹੈ, ਉਹਦੇ ਅੰਦਰ ਵੀ ਰੱਬ ਹੈ, ਪਰ ਨਿਰੰਤਰ ਹੈ। ਕਰਮਾਂ ਦੇ ਹਿਸਾਬ ਦੇ ਨਾਲ ਰੱਬ ਨੇ ਨਿਬੇੜੇ ਕੀਤੇ ਨੇ। ਸਤਿਗੁਰੂ ਕਹਿੰਦੇ ਨੇ ਕਹੋ ਨਾਨਕ ਜਾ ਕੈ ਮਸਤਕ ਲੇਖ। ਹੁਣ ਲੇਖ ਸਾਡੇ ਕਿਵੇਂ ਬਣਦੇ ਨੇ? ਅੱਜ ਦਾ ਕੀਤਾ ਹੋਇਆ ਕੱਲ੍ਹ ਸਾਡੇ ਲਈ ਲੇਖ ਹੈ। ਅੱਜ ਅਸੀਂ ਜੋ ਕੁਝ ਬੋਲਦੇ ਹਾਂ ਕੱਲ੍ਹ ਲੇਖ ਹੈ। ਵੈਸੇ ਸਮਾਂ ਫਾਸਟ ਇਤਨਾ ਹੋ ਗਿਆ, ਅੱਜ ਅਸੀਂ ਕੁਝ ਵੀ ਬੋਲਦੇ ਹਾਂ ਤਾਂ ਨਾਲ ਦੀ ਨਾਲ ਰਿਜ਼ਲਟ ਰਿਟਰਨ ਸਾਨੂੰ ਮਿਲਦਾ ਹੈ। ਹੁਣ ਕਿਸੇ ਨੂੰ ਅਸੀਂ ਗਾਲੀ ਗਲੋਚ ਦੇ ਨਾਲ ਬੋਲ ਸਕਦੇ ਹਾਂ ਤਾਂ ਨਾਲ ਦੀ ਨਾਲ ਮਿਲਣਾ ਸਾਨੂੰ ਉਹਦਾ ਹਿਸਾਬ ਕਿਤਾਬ। ਹਾਂ, ਰੱਬ ਦੇ ਦਰ 'ਤੇ ਚੰਗੇ ਕਰਮ ਕੀਤੇ ਆ, ਸਤਿਗੁਰੂ ਕਹਿੰਦੇ ਚੰਗੇ ਕਰਮ ਕਰਕੇ ਭੁੱਲ ਜਾ, ਰੱਬ ਨੇ ਜਦੋਂ ਦੇਣਾ ਨਾ ਉਹ ਬਹੁਤਾ ਦੇਣਾ, ਬਹੁਤਾ ਕਰਕੇ ਦੇਣਾ, ਤਾਂ ਤੈਨੂੰ ਉਹਦਾ ਸਮਾਂ ਲੱਗਦਾ, ਕਿਉਂਕਿ ਗੁਰੂ ਦੇ ਦਰ 'ਤੇ ਦੇਰ ਜ਼ਰੂਰ ਹੈ, ਅੰਧੇਰ ਨਹੀਂ ਹੈ।
ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਭਾਈ ਅੱਜ ਦਾ ਕੀਤਾ ਹੋਇਆ ਕੱਲ੍ਹ ਦਾ ਤੇਰਾ ਲੇਖ ਬਣੇਗਾ। ਫਰੀਦਾ ਕਾਲੇ ਲਿਖ ਨਾ ਲੇਖ, ਆਪਣੇ ਲੇਖ ਨਾ ਤੂੰ ਕਾਲੇ ਲਿਖੀਂ, ਭਲਕੇ ਇਹਨਾਂ ਨੇ ਤੇਰੇ ਸਾਹਮਣੇ ਆਉਣਾ, ਭਲਕੇ ਇਹ ਤੈਨੂੰ ਮਿਲਣਗੇ ਆ ਕੇ। ਅੱਜ ਮਿਲ ਜਾਣ, ਕੱਲ੍ਹ ਮਿਲ ਜਾਣ, ਸਮੇਂ ਦੇ ਨਾਲ ਮਿਲਣਗੇ ਤੈਨੂੰ ਜ਼ਰੂਰ। ਇਹਦੇ ਕਰਕੇ ਆਪਣੇ ਲੇਖ ਤੂੰ ਬਣਾਉਣੇ ਨੇ ਸੱਜਣਾ, ਆਪਣੇ ਲੇਖ ਚੰਗੇ ਬਣਾ। ਆਪਣੇ ਲੇਖ ਅੱਜ ਦੇ ਬਣਾਵੇਂਗਾ, ਸਤਿਗੁਰੂ ਕਹਿੰਦੇ ਨੇ ਤੇਰੀ ਮੈਲ ਲਹੇਗੀ, ਜਨਮਾਂ ਜਨਮਾਂਤਰਾਂ ਦੇ ਰੋਗ ਲਹਿਣਗੇ, ਪਰਮਾਤਮਾ ਦੇ ਦਰ ਤੇ ਜੈਕਾਰੇ ਲੱਗਣਗੇ ਤੇਰੇ ਨਾਂ ਦੇ ਕਿ ਆ ਧਰਮਰਾਜ ਦੀ ਕਚਹਿਰੀ ਦੇ ਵਿੱਚ ਭਾਈ ਰੱਬ ਦਾ ਪਿਆਰਾ ਆ। ਧਰਮਰਾਜ ਧਰਮ ਰਾਏ ਦਰ ਕਾਗਦ ਫਾਰੇ, ਧਰਮਰਾਜ ਵੀ ਹੱਥ ਜੋੜਦਾ। ਇਤਨਾ ਰੱਬ ਕਹਿੰਦੇ ਨੇ ਜਿਹੜਾ ਰੱਬ ਦੇ ਨਾਲ ਜੁੜਿਆ ਹੁੰਦਾ, ਧਰਮਰਾਜ ਵੀ ਹੱਥ ਜੋੜਦਾ ਕਿ ਰੱਬ ਦਾ ਪਿਆਰਾ ਆਇਆ ਭਾਈ, ਆਪਣੇ ਆਸਣ ਤੋਂ ਉੱਠ ਜਾਂਦਾ। ਜਿਹੜਾ ਪੂਰੀ ਦੁਨੀਆ ਦੇ ਲੇਖੇ ਜੋਖੇ ਵੇਖਦਾ, ਉਹ ਧਰਮਰਾਜ ਵੀ ਉੱਠ ਜਾਂਦਾ, ਕਿਉਂਕਿ ਰੱਬ ਜਿਹਤੇ ਕਰਮ ਨਿਵਾਜੀ ਕਰਦਾ, ਉਹ ਮੁਹੱਬਤ ਵਾਲੇ ਤੇ ਕਰਦਾ। ਮੁਹੱਬਤ ਦੇ ਨਾਲ ਚੱਲਦੇ ਹਾਂ, ਗੁਰੂ ਦੇ ਦਰ ਤੇ ਪ੍ਰਵਾਨ ਹੋਈ ਜਾਈਦਾ। ਰੱਬ ਦੇ ਦਰ ਤੇ ਅਸੀਂ ਜੋ ਚਾਹੁੰਦੇ ਹਾਂ, ਸਤਿਗੁਰੂ ਕਹਿੰਦੇ ਨੇ ਉਹ ਤੈਨੂੰ ਮਿਲਦਾ ਹੈ। ਇੱਦਾਂ ਦਾ ਸਤਿਗੁਰੂ ਸਾਨੂੰ ਨਿਵਾਜਦੇ ਨੇ, ਪਰ ਜਦੋਂ ਮੁਹੱਬਤ ਬਣਦੀ ਹੈ, ਪਿਆਰ ਬਣਦਾ ਹੈ ਗੁਰੂ ਦੇ ਨਾਲ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।